ਹਾਂਜੀ ਸੰਗਤ ਜੀ, ਇਹ ਜੋ ਤੁਸੀਂ ਗਰਨੇ ਦਾ ਦਰਖਤ ਦੇਖ ਰਹੇ ਹੋ, ਇਹਦਾ ਸੰਬੰਧ ਸਿੱਖਾਂ ਦੇ ਛੇਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਆ। ਇੱਕ ਵਾਰ ਜਦੋਂ ਹਰਗੋਬਿੰਦ ਸਾਹਿਬ ਜੀ ਇਸ ਜਗ੍ਹਾ ਤੋਂ ਲੰਘ ਰਹੇ ਸੀਗੇ ਤਾਂ ਉਹ ਇੱਥੇ ਰੁਕ ਗਏ ਤੇ ਰੁਕਣ ਤੋਂ ਬਾਅਦ ਜਦੋਂ ਜਾਣ ਲੱਗੇ ਤੇ ਉਹਨਾਂ ਦੇ ਚੋਲੇ ਦੇ ਨਾਲ ਜਿਹੜਾ ਇਸ ਰੁੱਖ ਦਾ, ਗਰਨੇ ਦੇ ਰੁੱਖ ਦਾ ਜਿਹੜਾ ਉਹ ਛਾਪਾ ਲੱਗ ਗਿਆ ਸੀਗਾ ਤੇ ਗੁਰੂ ਸਾਹਿਬ ਜੀ ਨੂੰ ਇੱਥੇ ਇਸ ਛਾਪੇ ਦੀ ਵਜ੍ਹਾ ਨਾਲ ਅਟਕਣਾ ਪਿਆ। ਤੇ ਉਸ ਤੋਂ ਬਾਅਦ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਕਿਹਾ, ਇਸ ਗਰਨੇ ਦੇ ਛਾਪੇ ਨੇ ਸਾਨੂੰ ਇੱਥੇ ਅਟਕਾਇਆ ਹੈ, ਤੁਸੀਂ ਇਸ ਨੂੰ ਜ਼ਮੀਨ ਦੇ ਵਿੱਚ ਗੱਡ ਦਿਓ। ਤੇ ਜਦੋਂ ਉਸ ਨੂੰ ਜ਼ਮੀਨ ਦੇ ਵਿੱਚ ਗੱਡ ਦਿੱਤਾ ਤੇ ਉਹ ਜਿਹੜਾ ਛਾਪਾ ਸੀਗਾ ਉਹ ਬਿਲਕੁਲ ਉਸ ਤੋਂ ਬਾਅਦ ਹਰਿਆ ਭਰਿਆ ਹੋ ਗਿਆ। ਤੇ ਉਸੇ ਤਰ੍ਹਾਂ ਹੀ ਅੱਜ ਵੀ ਦੇਖ ਲਓ ਇੱਥੇ ਇਹ ਖੜਾ ਪਿਆ ਆ ਤੇ ਇਸੇ ਤਰ੍ਹਾਂ ਹੀ ਹਰਿਆ ਭਰਿਆ ਰਹਿੰਦਾ ਸਾਰਾ ਸਾਲ। ਤੇ ਗੁਰੂ ਜੀ ਨੇ ਇਹ ਵੀ ਬਚਨ ਕੀਤੇ ਸੀਗੇ ਕਿ ਜਿਸ ਤਰ੍ਹਾਂ ਤੂੰ ਸਾਨੂੰ ਇੱਥੇ ਅਟਕਾਇਆ ਹੈ, ਇਸੇ ਤਰ੍ਹਾਂ ਜਿਹੜਾ ਵੀ ਇੱਥੇ ਆਏਗਾ, ਇਸ ਦੇ ਦਰਸ਼ਨ ਕਰੇਗਾ, ਉਹਦੀਆਂ ਵੀ ਸਾਰੀਆਂ ਅਟਕਣਾਂ ਜਿਹੜੀਆਂ ਦੂਰ ਹੋਣਗੀਆਂ। ਤੇ ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਗਰਨਾ ਸਾਹਿਬ ਦੇ ਨਾਲ ਨਾਲ ਮਸ਼ਹੂਰ ਆ ਤੇ ਜੇ ਕਿਸੇ ਸੰਗਤ ਨੇ ਦਰਸ਼ਨ ਕਰਨੇ ਹੋਣ ਤਾਂ ਕਰ ਸਕਦਾ ਹੈ ਆ ਕੇ।